ਸਤਿ ਸ਼੍ਰੀ ਅਕਾਲ ਜੀ। ਸਤ ਸੰਗਤ ਜੀ, ਇਹ ਸਾਖੀ ਭਾਈ ਬਾਲਾ ਜੀ ਵਾਲੀ ਸਾਖੀ ਵਿੱਚੋਂ ਲਈ ਗਈ ਹੈ। ਜਦੋਂ ਬਰਸਾਤ ਦੀ ਸ਼ੁਭ ਰੁੱਤ ਆਈ ਤਾਂ ਅਸਮਾਨ ਵਿੱਚ ਬਹੁਤ ਸਾਰੇ ਬੱਦਲ ਆਉਣ ਲੱਗੇ। ਕਾਲੀ ਘਟਾ ਚੜ੍ਹੀ ਤੇ ਬਿਜਲੀ ਇੰਜ ਚਮਕੇ ਜਿਵੇਂ ਤਾੜੀ ਮਾਰ ਰਹੀ ਹੋਵੇ। ਉਸ ਸਮੇਂ ਬੱਦਲ ਇੰਜ ਗਰਜ ਰਹੇ ਸੀ ਜਿਵੇਂ ਚੀਕਾਂ ਵੱਜ ਰਹੀਆਂ ਹੋਣ। ਜਿਹੜੀ ਧੂੜ ਉੱਡਦੀ ਸੀ ਇਸ ਤਰ੍ਹਾਂ ਚੁੱਪ ਹੋ ਗਈ ਜਿਵੇਂ ਸਤਿਗੁਰੂ ਨੂੰ ਮਿਲਣ ਨਾਲ ਖੋਟੀ ਬੁੱਧੀ ਦੌੜ ਜਾਂਦੀ ਹੈ। ਸਾਰੇ ਰਾਹੀ ਆਪਣੇ ਆਪਣੇ ਘਰਾਂ ਵਿੱਚ ਜਾ ਕੇ ਇੰਜ ਟਿਕ ਗਏ ਜਿਵੇਂ ਵਾਹਿਗੁਰੂ ਦਾ ਨਾਮ ਸਿਮਰਨ ਨਾਲ ਮਨ ਟਿਕ ਜਾਂਦਾ ਹੈ। ਫਿਰ ਇੱਕ ਦਿਨ ਦੀ ਗੱਲ ਸੀ, ਮਹਿਤਾ ਕਾਲੂ ਜੀ ਨੇ ਆਪਣੇ ਸੁਪੁੱਤਰ ਜੀ ਨੂੰ ਬੁਲਾਇਆ। ਉਹਨਾਂ ਨੇ ਆਪਣੇ ਚੰਦਰ ਮੁਖ ਵਾਲੇ ਪੁੱਤਰ ਨੂੰ ਬਹੁਤ ਲਾਡ ਪਿਆਰ ਕੀਤਾ। ਬਾਬਾ ਕਾਲੂ ਜੀ ਕਹਿਣ ਲੱਗੇ ਕਿ ਪੁੱਤਰ ਜੀ, ਹੁਣ ਸਿਆਣਾ ਹੋ ਗਿਆ ਏਂ, ਹੁਣ ਤੂੰ ਗਊਆਂ ਨੂੰ ਲੈ ਕੇ ਨਾ ਜਾਇਆ ਕਰ। ਆਪਣੀ ਨਿੱਜੀ ਖੇਤੀ ਲਈ ਦੋ ਜਵਾਨ ਬੈਲ ਲੈ ਲਓ ਤੇ ਰੋਜ਼ ਉਹਨਾਂ ਨੂੰ ਲੈ ਕੇ ਤੇ ਖੇਤ ਵਿੱਚ ਹਲ ਲੈ ਕੇ ਜਾਓ ਅਤੇ ਨਾਲ ਹੀ ਘਰ ਤੋਂ ਸਵਾ ਮਣ ਬੀਜ ਲੈ ਲਓ। ਖੇਤ ਵਿੱਚ ਹਲ ਵਾਹੋ ਅਤੇ ਬੀਜਾਂ ਨੂੰ ਬੀਜ ਦਿਓ। ਫਿਰ ਇਸ ਨੂੰ ਪਾਣੀ ਦਿਓ ਤੇ ਇਸ ਦੀ ਪਾਲਣਾ ਕਰੋ। ਜੇ ਬਹੁਤ ਧਨ ਕਮਾ ਲਓਗੇ ਤਾਂ ਮੈਂ ਦੋ ਚਾਰ ਕਾਮੇ ਹੋਰ ਰੱਖ ਲਵਾਂਗਾ। ਤੁਸੀਂ ਇਸ ਧਨ ਨਾਲ ਆਪਣੀ ਕਿਰਤ ਕਰੋ। ਘਰ ਵਿੱਚ ਸਭ ਕੁਝ ਅਟੁੱਟ ਹੋਵੇਗਾ। ਸਤ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਦੀ ਗੱਲ ਸੁਣੀ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਪਿਤਾ ਜੀ, ਤੁਸੀਂ ਜਿਸ ਤਰ੍ਹਾਂ ਕਹਿੰਦੇ ਹੋ ਮੈਂ ਉਸ ਤਰ੍ਹਾਂ ਹੀ ਕਰਾਂਗਾ। ਫਿਰ ਗੁਰੂ ਜੀ ਨੇ ਬੀਜ ਤੁਲਵਾਇਆ ਤੇ ਇੱਕ ਕਾਮੇ ਨੂੰ ਚੁਕਵਾਇਆ। ਫਿਰ ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨੂੰ ਕਾਮੇ ਨਾਲ ਖੇਤਾਂ ਵਿੱਚ ਤੋਰ ਦਿੱਤਾ। ਗੁਰੂ ਜੀ ਬੀਜ ਲੈ ਕੇ ਖੇਤ ਵਿੱਚ ਚਲੇ ਗਏ ਤੇ ਖੇਤ ਦੀ ਜ਼ਮੀਨ ਨੂੰ ਵਾਹੁਣ ਲੱਗ ਪਏ। ਸਭ ਤੋਂ ਪਹਿਲਾਂ ਉਹਨਾਂ ਨੇ ਖੇਤਾਂ ਵਿੱਚ ਸਿਆੜ ਕੱਢੇ ਅਤੇ ਫਿਰ ਬੀਜਾਂ ਦਾ ਸਿੱਟਾ ਦੇ ਦਿੱਤਾ। ਜਿਵੇਂ ਹੀ ਸ਼ਾਮ ਹੋਈ ਤਾਂ ਦੋਵੇਂ ਆਪਣੇ ਘਰ ਵਾਪਸ ਆ ਗਏ। ਮਹਿਤਾ ਕਾਲੂ ਜੀ ਆਪਣੇ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਤੀਜੇ ਦਿਨ ਹੀ ਖੇਤਾਂ ਵਿੱਚ ਹਰਿਆਵਲ ਹੋ ਗਈ, ਮੰਨੋ ਕਿ ਪ੍ਰਿਥਵੀ ਆਪ ਹੀ ਆਨੰਦਮਈ ਹੋ ਗਈ ਹੋਵੇ।
ਇਸ ਤੋਂ ਬਾਅਦ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਜਾ ਕੇ ਖੇਤੀ ਦੇਖੀ ਤਾਂ ਖੇਤੀ ਬਹੁਤ ਸੰਘਣੀ ਸੀ। ਇਹ ਦੇਖ ਕੇ ਪਿਤਾ ਜੀ ਬਹੁਤ ਖੁਸ਼ ਹੋਏ। ਸੋਚਣ ਲੱਗੇ ਕਿ ਮੇਰਾ ਪੁੱਤਰ ਬਹੁਤ ਵੱਡਾ ਕਿਸਾਨ ਬਣੇਗਾ। ਇਸ ਨੂੰ ਮੈਂ ਇੱਕ ਪਿੰਡ ਜਾਂ ਨਗਰ ਵਸਾ ਕੇ ਦੇਵਾਂਗਾ। ਇਸ ਨੇ ਅਨੇਕ ਵਿਧੀਆਂ ਨਾਲ ਧਨ ਪੈਦਾ ਕਰਨਾ ਹੈ। ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਆਪਣੇ ਮਨ ਹੀ ਮਨ ਵਿੱਚ ਵਿਚਾਰਾਂ ਕਰਨ ਲੱਗ ਪਏ। ਗੁਰੂ ਨਾਨਕ ਦੇਵ ਜੀ ਨੇ ਮਨ ਵਿੱਚ ਵਿਚਾਰ ਕੀਤੀ ਕਿ ਮੇਰੇ ਪਿਤਾ ਜੀ ਦੇ ਮਨ ਵਿੱਚ ਦਿਨ ਹੀ ਦਿਨ ਧਨ ਦੀ ਤ੍ਰਿਸ਼ਨਾ ਵੱਧਦੀ ਹੀ ਜਾ ਰਹੀ ਹੈ। ਉਹ ਸੋਚਣ ਲੱਗੇ ਕਿ ਇਹਨਾਂ ਨਾਲ ਤਾਂ ਹੁਣੇ ਹੀ ਨਿਬੇੜਾ ਕਰ ਲੈਣਾ ਚਾਹੀਦਾ ਹੈ। ਹੁਣ ਸਾਨੂੰ ਧਨ ਖੱਟਣ ਦਾ ਝੰਜਟ ਹੀ ਮੁਕਾ ਦੇਣਾ ਚਾਹੀਦਾ ਹੈ। ਫਿਰ ਗੁਰੂ ਜੀ ਖੇਤਾਂ ਦੀ ਰਾਖੀ ਬੈਠ ਗਏ। ਉਹ ਕਿਸੇ ਨੂੰ ਰੋਕਦੇ ਨਹੀਂ ਸਨ। ਸਾਰੇ ਪਸ਼ੂ ਖੇਤ ਵਿੱਚ ਚਰਨ ਲੱਗ ਪਏ। ਘੋੜੇ, ਹਿਰਨ, ਗਊਆਂ, ਮੱਝਾਂ, ਸਾਰੇ ਹੀ ਪਸ਼ੂ ਖੇਤ ਵਿੱਚ ਆਉਂਦੇ ਤੇ ਗੁਰੂ ਜੀ ਉੱਥੇ ਬੈਠ ਕੇ ਉਹਨਾਂ ਨੂੰ ਦੇਖ ਕੇ ਆਨੰਦ ਲੈਂਦੇ। ਕਰੀਬ ਇੱਕ ਦੋ ਦਿਨ ਵਿੱਚ ਹੀ ਪਸ਼ੂਆਂ ਨੇ ਸਾਰੀ ਫਸਲ ਮੁਕਾ ਦਿੱਤੀ। ਪੂਰੇ ਖੇਤ ਵਿੱਚ ਜਦੋਂ ਇੱਕ ਵੀ ਬੂਟਾ ਨਾ ਬਚਿਆ ਤਾਂ ਫਿਰ ਮਹਿਤਾ ਕਾਲੂ ਜੀ ਇੱਕ ਦਿਨ ਖੇਤੀ ਦੇਖਣ ਆਏ ਤੇ ਗੁਰੂ ਜੀ ਪਾਸ ਹੀ ਬੈਠੇ ਸਨ। ਖੇਤਾਂ ਵਿੱਚ ਬਹੁਤ ਪਸ਼ੂ ਫਿਰ ਰਹੇ ਸਨ ਤੇ ਆਨੰਦ ਦੇ ਦਾਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕਿਸੇ ਨੂੰ ਰੋਕ ਹੀ ਨਹੀਂ ਰਹੇ ਸਨ। ਗੁਰੂ ਜੀ ਦੇ ਇਸ ਵਿਵਹਾਰ ਦੇ ਨਾਲ ਮਹਿਤਾ ਕਾਲੂ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਗੁੱਸੇ ਦੇ ਨਾਲ ਬਹੁਤ ਹੀ ਕੁਬੋਲ ਬੋਲੇ, ਤੂੰ ਉਜਾੜੂ ਪੁੱਤਰ ਹੈ ਤੇ ਮੈਂ ਆਪਣੀ ਬੁਰੀ ਕਿਸਮਤ ਦੇਖਦਾ ਹਾਂ। ਛੋਟੀ ਉਮਰ ਤੋਂ ਤੇਰੇ ਅਜਿਹੇ ਹੀ ਚਾਲੇ ਹਨ। ਸਭ ਕੁਝ ਗਵਾ ਕੇ ਘਰੇ ਖਾਲੀ ਹੱਥ ਆ ਜਾਂਦਾ ਏਂ। ਹੁਣ ਤੇਰੀ ਉਮਰ ਕਮਾਉਣ ਲਾਇਕ ਤਾਂ ਹੋ ਗਈ ਹੈ, ਪਰ ਤੂੰ ਭੈੜੇ ਕੰਮ ਕਰਨ ਲੱਗ ਪਿਆ ਏਂ। ਮੇਰੇ ਪਿੱਛੋਂ ਤੂੰ ਕਿਵੇਂ ਕਿਰਤ ਕਰਕੇ ਖਾਵੇਂਗਾ? ਤੂੰ ਤਾਂ ਘਰ ਨੂੰ ਛੱਡ ਕੇ ਫਕੀਰਾਂ ਨਾਲ ਹੀ ਰਲ ਜਾਏਂਗਾ। ਜਦੋਂ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਗੁਰੂ ਜੀ ਦੇ ਚਿਹਰੇ ਉੱਪਰ ਬਿਲਕੁਲ ਵੀ ਅਫਸੋਸ ਨਹੀਂ ਹੈ, ਤਾਂ ਉਹਨਾਂ ਨੇ ਹੋਰ ਵੀ ਕਠੋਰ ਸ਼ਬਦ ਬੋਲੇ। ਕਹਿਣ ਲੱਗੇ, ਤੈਨੂੰ ਜੰਮਣ ਦਾ ਮੈਨੂੰ ਕੀ ਫਾਇਦਾ ਸੀ? ਇਹਦੇ ਨਾਲੋਂ ਤਾਂ ਮੈਂ ਐਦਾਂ ਹੀ ਰਹਿੰਦਾ। ਕੁਝ ਪੁੱਤਰ ਅਜਿਹੇ ਹੁੰਦੇ ਹਨ ਜੋ ਬਹੁਤ ਜ਼ਿਆਦਾ ਧਨ ਕਮਾਉਂਦੇ ਹਨ, ਪਰ ਤੂੰ ਤਾਂ ਅਜਿਹਾ ਏਂ ਜੋ ਬੇਅੰਤ ਧਨ ਗਵਾ ਦਿੰਦਾ ਏਂ। ਫਿਰ ਬਾਬਾ ਕਾਲੂ ਜੀ ਇੱਕ ਬ੍ਰਾਹਮਣ ਦੇ ਘਰ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਬ੍ਰਾਹਮਣ ਨੂੰ ਉਲਾਂਭਾ ਦਿੱਤਾ।
ਕਹਿਣ ਲੱਗੇ, ਤੂੰ ਬਹੁਤ ਝੂਠੇ ਬਚਨ ਬੋਲੇ ਹਨ। ਤੇਰੇ ਸਾਰੇ ਵੇਦ ਕੁਰਾਨ ਝੂਠੇ ਹਨ। ਜੋ ਸਿੱਧੇ ਕਹਿੰਦੇ ਹੋ ਉਹ ਪੁੱਠੇ ਹੁੰਦੇ ਹਨ, ਜਾਂ ਤਾਂ ਇਹ ਵੇਦ ਤੁਹਾਡੇ ਤੋਂ ਪੜ੍ਹੇ ਹੀ ਨਹੀਂ ਜਾਂਦੇ। ਤੂੰ ਝੂਠ ਬੋਲਦਾ ਏਂ। ਤੂੰ ਤਾਂ ਕਹਿੰਦਾ ਸੀ ਤੇਰੇ ਪੁੱਤਰ ਦੇ ਸਿਰ ਉੱਪਰ ਸੱਤਰ ਝੁੱਲਣਗੇ, ਪਰ ਉਹ ਤਾਂ ਘਰੇ ਪਿਆ ਧਨ ਵੀ ਲੁਟਾਈ ਜਾਂਦਾ ਏ। ਉਸਨੇ ਤਾਂ ਸਾਰਾ ਖੇਤ ਨਾਸ ਕਰਵਾ ਦਿੱਤਾ ਹੈ, ਸਾਰੀ ਫਸਲ ਪਸ਼ੂਆਂ ਨੂੰ ਚਰਾ ਦਿੱਤੀ ਹੈ। ਜਦੋਂ ਦਾ ਇਹ ਜੰਮਿਆ ਹੈ, ਇਸਨੇ ਹੋਸ਼ ਸੰਭਾਲੀ ਹੈ, ਇਸਨੇ ਧਨ ਨੂੰ ਬਚਾਉਣ ਵਾਲੀ ਕੋਈ ਗੱਲ ਹੀ ਨਹੀਂ ਕੀਤੀ। ਇਸਨੇ ਤਾਂ ਮੇਰਾ ਇਕੱਠਾ ਕੀਤਾ ਪਿਛਲਾ ਧਨ ਵੀ ਗਵਾ ਦਿੱਤਾ। ਤੁਹਾਡੇ ਬਚਨ ਤਾਂ ਵਿਅਰਥ ਹੀ ਗਏ ਨੇ। ਬ੍ਰਾਹਮਣ ਜੀ ਕਹਿਣ ਲੱਗੇ, ਮਹਿਤਾ ਕਾਲੂ ਜੀ, ਤੁਸੀਂ ਤਾਂ ਆਪਣੇ ਸੁਸ਼ੀਲ ਪੁੱਤਰ ਦੇ ਸਦਾ ਹੀ ਉਲਟ ਰਹਿੰਦੇ ਹੋ। ਮੈਂ ਤਾਂ ਤੁਹਾਨੂੰ ਵਾਰ-ਵਾਰ ਸਮਝਾਉਂਦਾ ਹਾਂ ਕਿ ਇਹ ਤਾਂ ਜਗਤ ਦਾ ਉੱਧਾਰ ਕਰਨ ਲਈ ਆਇਆ ਹੈ। ਉਹ ਤਾਂ ਇੱਕ ਵੀ ਸ਼ਬਦ ਪੜ੍ਹਨ ਜਾਂ ਉਚਾਰਨ ਤੋਂ ਬਿਨਾਂ ਹੀ ਭਗਵਤ ਗੀਤਾ ਦੀ ਸਾਰ ਜਾਣਦੇ ਹਨ। ਇਸ ਨੇ ਤਾਂ ਮੈਨੂੰ ਸ਼ੁਭ ਗਿਆਨ ਦਿੱਤਾ ਹੈ ਅਤੇ ਜਿਸ ਤੋਂ ਮੈਂ ਜਾਣਿਆ ਹੈ ਕਿ ਇਹ ਤਾਂ ਸੰਸਾਰ ਦਾ ਉੱਧਾਰ ਕਰਨ ਲਈ ਆਏ ਹਨ। ਜਿਹੜਾ ਵੀ ਜਾਪ ਜਪੇਗਾ ਉਹ ਬ੍ਰਹਮ ਗਿਆਨ ਪ੍ਰਾਪਤ ਕਰੇਗਾ। ਮੈਨੂੰ ਤਾਂ ਇਹ ਵਿਸ਼ਨੂੰ ਦਾ ਰੂਪ ਜਾਪਦੇ ਹਨ, ਵੱਡੇ ਕਲਾਵਾਨ ਤੇ ਗੁਣਾਂ ਦੀ ਖਾਨ। ਉਸ ਬ੍ਰਾਹਮਣ ਦੇ ਬਚਨ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਤਾਂ ਬੜੇ ਹੀ ਗੁੱਸੇ ਵਿੱਚ ਆਪਣੇ ਘਰ ਆ ਗਏ। ਇਸ ਘਟਨਾ ਤੋਂ ਬਾਅਦ ਜਗਤ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਸਦਾ ਹੀ ਉਦਾਸ ਰਹਿਣ ਲੱਗ ਪਏ। ਕੋਈ ਉਹਨਾਂ ਨੂੰ ਸਤਿਗੁਰ ਦਾ ਰੂਪ ਕਹਿੰਦਾ ਹੈ, ਪਰ ਮਾੜੀ ਬੁੱਧੀ ਵਾਲੇ ਉਹਨਾਂ ਦੇ ਗੁਣਾਂ ਨੂੰ ਨਾ ਪਹਿਚਾਣ ਸਕੇ। ਉਹ ਇਹ ਨਾ ਜਾਣ ਸਕੇ ਕਿ ਇਹ ਤਾਂ ਮੁਕਤੀ ਦਾਤੇ ਦਾ ਰੂਪ ਹਨ। ਨਗਰ ਦੇ ਬਾਹਰ ਜਿਹੜਾ ਰੁੱਖ ਹੈ, ਉਸ ਰੁੱਖ ਦੇ ਥੱਲੇ ਜਗਤ ਦੇ ਦਾਤੇ ਬੈਠਦੇ ਸਨ। ਗੁਰੂ ਜੀ ਇਕੱਲੇ ਰਹਿ ਕੇ ਬੋਲਦੇ ਸਨ ਤੇ ਨਾ ਹੀ ਕਿਸੇ ਦੀ ਸੁੱਧ ਲੈਂਦੇ ਸਨ। ਇੱਕ ਦਿਨ ਗੁਰੂ ਜੀ ਬੈਠੇ ਸਨ, ਜਦੋਂ ਦੋ ਪਹਿਰ ਦਿਨ ਬੀਤ ਗਿਆ। ਦੁੱਖਾਂ ਨੂੰ ਦੂਰ ਕਰਨ ਵਾਲੇ ਗੁਰੂ ਜੀ ਦੀਆਂ ਅੱਖਾਂ ਨਿੰਦਰਾਲੀਆਂ ਹੋ ਗਈਆਂ। ਫਿਰ ਸੁੰਦਰ ਵਸਤਰਾਂ ਦਾ ਵਿਛਾਉਣਾ ਵਿਛਾ ਕੇ ਗੁਰੂ ਜੀ ਬੈਠ ਗਏ। ਜਦੋਂ ਚਾਰ ਘੜੀਆਂ ਦਾ ਸਮਾਂ ਲੰਘਿਆ ਤਾਂ ਰਾਏ ਬੁਲਾਰ ਉਸ ਰਸਤਿਓਂ ਆਇਆ। ਉਸਨੇ ਆਪਣੇ ਨਾਲ ਵਾਲੇ ਇੱਕ ਆਦਮੀ ਨਾਲ ਗੱਲ ਕੀਤੀ। ਕਹਿਣ ਲੱਗਾ, ਦੇਖੋ ਕਿਵੇਂ ਮਹਿਤਾ ਕਾਲੂ ਜੀ ਦਾ ਪੁੱਤਰ ਕਿੰਨੀ ਵਿਲੱਖਣ ਸੋਭਾ ਪਾ ਰਿਹਾ ਹੈ। ਵੱਡੀਆਂ ਕਰਾਮਾਤਾਂ ਤੇ ਕੀਰਤੀ ਵਾਲਾ ਸੁੱਤਾ ਪਿਆ ਹੈ। ਸਾਰੇ ਰੁੱਖਾਂ ਦਾ ਪਰਛਾਵਾਂ ਢਲ ਗਿਆ, ਪਰ ਜਿਸ ਰੁੱਖ ਦੇ ਥੱਲੇ ਇਹ ਸੁੱਤਾ ਪਿਆ ਹੈ, ਸਿਰਫ ਉਸੇ ਰੁੱਖ ਦਾ ਪਰਛਾਵਾਂ ਨਹੀਂ ਟਲਿਆ।
ਇਹ ਕਰਾਮਾਤ ਇਨਸਾਨ ਹੈ, ਪਰ ਇਹ ਹਮੇਸ਼ਾ ਆਪਣੀ ਅਸਲੀਅਤ ਲੁਕਾਉਂਦਾ ਹੈ। ਜੋ ਇਸ ਦੀ ਸੇਵਾ ਕਰੇਗਾ, ਭਲਾ ਉਸ ਦਾ ਜਨਮ ਮਰਨ ਕਿਵੇਂ ਨਾ ਟਲੇਗਾ। ਮੈਂ ਪਹਿਲਾਂ ਵੀ ਇੱਕ ਕਰਾਮਾਤ ਦੇਖੀ ਹੈ। ਇੱਕ ਸੱਪ ਨੇ ਇਸ ਨੂੰ ਛਾਂ ਕੀਤੀ ਸੀ। ਹੁਣ ਦੇਖੋ, ਰੁੱਖ ਦੀ ਛਾਂ ਉੱਥੇ ਹੀ ਟਿਕੀ ਪਈ ਹੈ। ਮੈਂ ਤਾਂ ਅਜਿਹਾ ਅਚਰਜ ਦੋ ਵਾਰ ਵੇਖਿਆ ਹੈ। ਦੋਵੇਂ ਹੱਥ ਜੋੜ ਕੇ ਧਰਤੀ ਤੇ ਮੱਥਾ ਟੇਕਿਆ ਤੇ ਰਾਏ ਬੁਲਾਰ ਨੇ ਨਮਸਕਾਰ ਕੀਤੀ। ਫਿਰ ਉਹ ਸਰਦਾ ਧਾਰ ਕੇ ਦੂਰ ਹਟ ਗਿਆ ਤੇ ਬਹੁਤ ਹੀ ਪਿਆਰ ਨਾਲ ਵੇਖ ਕੇ ਨਗਰ ਵੱਲ ਨੂੰ ਤੁਰ ਪਿਆ। ਉਹ ਘਰ ਜਾ ਕੇ ਬੜਾ ਖੁਸ਼ ਹੋਇਆ ਤੇ ਬੈਠ ਗਿਆ ਤੇ ਸਹਿਜ ਸੁਭਾਅ ਬਾਬਾ ਮਹਿਤਾ ਕਾਲੂ ਜੀ ਉੱਥੇ ਪਹੁੰਚ ਗਏ। ਰਾਏ ਬੁਲਾਰ ਜੀ ਨੇ ਬੜਾ ਹੀ ਆਦਰ ਦੇ ਕੇ ਮਹਿਤਾ ਕਾਲੂ ਜੀ ਨੂੰ ਇੱਕ ਚੰਗੀ ਥਾਂ ਬਿਠਾਇਆ। ਫਿਰ ਕਹਿਣ ਲੱਗੇ, ਹੇ ਭਾਗਾਂ ਦੇ ਮਾਲਕ ਕਾਲੂ ਜੀ, ਤੁਹਾਡੇ ਘਰ ਐਸਾ ਪੁੱਤਰ ਜੰਮਿਆ ਹੈ। ਤੁਸੀਂ ਤਾਂ ਨਿਹਾਲ ਹੋ ਗਏ ਹੋ। ਫਿਰ ਵੀ ਤੁਹਾਡਾ ਸੁਭਾਅ ਕਠੋਰ ਹੈ। ਤੁਸੀਂ ਉਸ ਨੂੰ ਕੌੜਾ ਨਾ ਬੋਲਿਆ ਕਰੋ। ਤੁਹਾਡੇ ਕਰਕੇ ਹੀ ਇਹ ਨਗਰੀ ਪਵਿੱਤਰ ਹੋ ਗਈ ਹੈ। ਤੁਸੀਂ ਭੁੱਲ ਕੇ ਵੀ ਉਹਨਾਂ ਦਾ ਕਦੇ ਨਿਰਾਦਰ ਨਾ ਕਰਿਓ। ਸੁੱਖ ਤੇ ਆਦਰ ਨਾਲ ਉਹਨਾਂ ਨੂੰ ਭੋਜਨ ਤੇ ਵਸਤਰ ਦਿਓ। ਮੈਂ ਇੱਕ ਪੁਰਸ਼ ਦੇ ਘਰ ਜਨਮ ਲਿਆ ਹੈ, ਇਸ ਕਰਕੇ ਉਹ ਮੇਰੇ ਘਰ ਨਹੀਂ ਰਹਿ ਸਕਦੇ। ਨਹੀਂ ਤਾਂ ਮੈਂ ਬੜੇ ਆਦਰ ਨਾਲ ਉਹਨਾਂ ਨੂੰ ਆਪਣੇ ਘਰ ਰੱਖਦਾ। ਮੇਰਾ ਦਿਲ ਕਰਦਾ ਹੈ ਉਹਨਾਂ ਦੇ ਚਰਨਾਂ ਦੀ ਸੇਵਾ ਕਰਕੇ ਮੈਂ ਆਪਣਾ ਜਨਮ ਸਫਲਾ ਕਰਾਂ। ਮੈਂ ਉਹਨਾਂ ਨੂੰ ਸੁੰਦਰ ਪੁਸ਼ਾਕ ਦਿੰਦਾ ਹਾਂ। ਕਾਲੂ ਜੀ, ਤੁਸੀਂ ਲੈ ਜਾਓ ਤੇ ਉਹਨਾਂ ਨੂੰ ਪਹਿਨਾਓ। ਮੇਰਾ ਜਿਹੜਾ ਵੀ ਪਦਾਰਥ ਉਹਨਾਂ ਦੇ ਕੰਮ ਆਉਂਦਾ ਹੈ, ਮੈਂ ਸਮਝਾਂਗਾ ਮੈਂ ਸਫਲ ਹੋ ਗਿਆ ਹਾਂ। ਸਾਧ ਸੰਗਤ ਜੀ, ਰਾਏ ਬੁਲਾਰ ਜੀ ਦੀ ਇਹ ਗੱਲ ਬੜੀ ਹੀ ਸ਼ਰਧਾ ਤੇ ਪ੍ਰੇਮ ਵਿੱਚ ਲਿਪਟੀ ਹੋਈ ਸੀ। ਮਹਿਤਾ ਕਾਲੂ ਜੀ ਜਿਨ੍ਹਾਂ ਦਾ ਧਨ ਨਾਲ ਬੜਾ ਹੀ ਮੋਹ ਸੀ, ਪਰ ਉਹ ਇਹ ਸਭ ਦੇਖ ਕੇ ਕਹਿਣ ਲੱਗੇ, ਤੁਹਾਡੀ ਕਿਰਪਾ ਨਾਲ ਮੇਰੇ ਘਰ ਸਭ ਕੁਝ ਹੈ। ਵੱਡੇ ਪਦਾਰਥ ਅਤੇ ਧਨ ਹੈ। ਕਿਸੇ ਵੀ ਵਸਤਰ ਦੀ ਮੇਰੇ ਘਰ ਵਿੱਚ ਕੋਈ ਘਾਟ ਨਹੀਂ ਹੈ। ਮੇਰੇ ਘਰ ਵਿੱਚ ਧਨ ਬਹੁਤ ਹੈ, ਪਰ ਮੇਰੇ ਚਿੱਤ ਵਿੱਚ ਇੱਕ ਚਿੰਤਾ ਵੱਧਦੀ ਹੀ ਜਾਂਦੀ ਹੈ। ਦਿਨ ਰਾਤ ਇਹੀ ਸੋਚਦਿਆਂ ਸਮਾਂ ਬੀਤ ਜਾਂਦਾ ਹੈ। ਤੁਸੀਂ ਨਾਨਕ ਦੀ ਬੜੀ ਵਡਿਆਈ ਕਰਦੇ ਹੋ, ਪਰ ਮੈਂ ਤਾਂ ਉਸ ਵਿੱਚ ਅਜਿਹੀ ਕੋਈ ਬੁੱਧੀ ਵੇਖੀ ਹੀ ਨਹੀਂ ਹੈ। ਉਸਨੇ ਅੱਜ ਤੱਕ ਕੁਝ ਨਹੀਂ ਸਵਾਰਿਆ। ਉਸਨੇ ਬੜਾ ਨੁਕਸਾਨ ਕੀਤਾ ਹੈ ਅਤੇ ਘਰ ਦੀਆਂ ਬਹੁਤ ਵਸਤਾਂ ਗਵਾ ਦਿੱਤੀਆਂ ਨੇ। ਕੁਝ ਨਹੀਂ ਸਵਾਰਦਾ ਉਹ ਤੇ ਹੁਣ ਖੇਤੀ ਪਸ਼ੂਆਂ ਨੂੰ ਚਰਵਾ ਦਿੱਤੀ। ਉਹ ਜਦੋਂ ਦਾ ਜੰਮਿਆ ਹੈ, ਸੁਰਤ ਸੰਭਾਲੀ ਹੈ, ਉਸਨੇ ਕਦੇ ਵੀ ਕਿਰਤ ਨਹੀਂ ਕੀਤੀ।
ਉਹ ਬੜਾ ਮਨਮਸਤ ਹੈ, ਕਿਸੇ ਨੂੰ ਪਿਆਰ ਨਹੀਂ ਕਰਦਾ। ਉਹ ਨਗਰ ਦੇ ਬਾਹਰ ਜਾ ਕੇ ਬੈਠ ਜਾਂਦਾ ਹੈ। ਰਾਏ ਬੁਲਾਰ ਜੀ ਕਹਿਣ ਲੱਗੇ, ਤੁਹਾਡੀ ਬੁੱਧੀ ਅਣਜਾਣ ਹੈ, ਤੁਸੀਂ ਉਸ ਨੂੰ ਪਹਿਚਾਣ ਨਹੀਂ ਸਕੇ। ਤੁਸੀਂ ਧਨ ਦੀ ਤ੍ਰਿਸ਼ਨਾ ਵਿੱਚ ਆਪਣੀ ਮੱਤ ਰੁਝਾਈ ਹੈ। ਤੁਸੀਂ ਭਲਾ ਗੁੱਝੇ ਗੁਣਾਂ ਵਾਲੇ ਨੂੰ ਕਿਵੇਂ ਪਹਿਚਾਣ ਸਕਦੇ ਹੋ? ਬਾਬਾ ਕਾਲੂ ਜੀ ਕਹਿ ਸੁਣ ਕੇ ਬਹੁਤ ਛੇਤੀ ਆਪਣੇ ਘਰ ਵਾਪਸ ਆ ਗਏ। ਉਹ ਆਪਣੇ ਪੁੱਤਰ ਦੇ ਗੁਣਾਂ ਦੀ ਕਦੇ ਪਹਿਚਾਣ ਨਹੀਂ ਸੀ ਕਰਦੇ। ਇਸ ਤਰ੍ਹਾਂ ਵਿਧੀ ਅਨੁਸਾਰ ਗੁਰੂ ਨਾਨਕ ਦੇਵ ਜੀ ਆਪਣੀਆਂ ਖੇਡਾਂ ਖੇਡਦੇ ਸਨ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਖੀ, ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਗੁਰੂ ਜੀ ਨੇ ਆਪਣੀ ਕਿਵੇਂ ਪਹਿਲੀ ਖੇਤੀ ਬੀਜੀ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।